ਮਨ ਸਿਉ ਕਾਜ ਹੈ ਮਨ ਸਾਦੇ ਸਿਧ ਹੋਏ ਆਤਮ ਸਿੱਧੀ ਪਰਮਾਤਮ ਸਿੱਧੀ ਮਨ ਨੂੰ ਸਾਧਨ ਨਾਲ ਪ੍ਰਾਪਤ ਹੁੰਦੀ ਹੈ ਧਰਮ ਮਨ ਦੀ ਲੋੜ ਹੈ ਤਨ ਦੀ ਲੋੜ ਨਹੀਂ ਹੈ ਕੀਰਤਨ ਕਥਾ ਮਨ ਦੀ ਲੋੜ ਹੈ ਤਨ ਦੀ ਲੋੜ ਨਹੀਂ ਧਰਮ ਮਨ ਦੀ ਲੋੜ ਹੈ ਤਨ ਨੂੰ ਭੋਜਨ ਚਾਹੀਦਾ ਹੈ ਮਨ ਨੂੰ ਭਜਨ ਚਾਹੀਦਾ ਹੈ ਤਨ ਨੂੰ ਪਦਾਰਥ ਚਾਹੀਦੇ ਨੇ ਮਨ ਨੂੰ ਪਰਮਾਤਮਾ ਚਾਹੀਦਾ ਹੈ ਤਨ ਦੀ ਤ੍ਰਿਪਤੀ ਹੋ ਜਾਏਗੀ ਪਦਾਰਥਾਂ ਦੇ ਨਾਲ ਮਨ ਦੀ ਨਹੀਂ ਹੋ ਸਕਦੀ ਮਨਕ ਇਥੋਂ ਹੀ ਭਰੇ ਖਿੱਚ ਪੈ ਜਾਂਦਾ ਹੈ ਕਿ ਮੈਂ ਪਦਾਰਥਾਂ ਨਾਲ ਮਨ ਨੂੰ ਵੀ ਰਜਾ ਲੈਣਾ ਹੈ ਨਹੀਂ ਰਜਾਦਾ ਮਨ ਸਦਾ ਹੀ ਭੁੱਖਾ ਰਹਿੰਦਾ ਹੈ ਕਿਉਂ ਮਨ ਦੀ ਲੋੜ ਪਰਮਾਤਮਾ ਹੈ ਪਦਾਰਥ ਨਹੀਂ ਅਵਲਤੇ ਕੋਈ ਥੋੜੇ ਜਿਹਾ ਮਨੁੱਖ ਨੇ ਜੋ ਮਨ ਨੂੰ ਸਮਝਣ ਦੀ ਤੇ ਮਨ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ ਜੈਸੇ ਕਿ ਸਤਿਗੁਰ ਆਪ ਕਹਿੰਦੇ ਨੇ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਮਨ ਦਰਪਣ ਹੈ ਮਨ ਸ਼ੀਸ਼ਾ ਹੈ ਕਦੀ ਕਦਾਂ ਜੋ ਗੁਰੂ ਨੂੰ ਮੁਖ ਰਖਦਾ ਹੈ ਤੇ ਆਪਣੇ ਜੀਵਨ ਦਾ ਨਿਸ਼ਾਨਾ ਗੁਰੂ ਨੂੰ ਸਮਝਦਾ ਹੈ ਉਸੇ ਨੂੰ ਗੁਰਮੁਖ ਕਹਿੰਦੇ ਨੇ ਕੋਈ ਵਿਰਲਾ ਗੁਰਮੁਖ ਆਪਣਾ ਮਨ ਵੇਖਦਾ ਹੈ ਨਹੀਂ ਤੇ ਤਨ ਵੇਖਦੇ ਨੇ ਪਦਾਰਥ ਵੇਖਦੇ ਨੇ ਸੰਸਾਰ ਵੇਖਦੇ ਨੇ ਆਪਣਾ ਮਨ ਕੌਣ ਵੇਖਦਾ ਧਰਮ ਦੀ ਸਾਧਨਾ ਹੈ ਧਿਆਨ ਨੂੰ ਅੰਤਰਮੁਖੀ ਕਰਨਾ ਧਿਆਨ ਨੂੰ ਅੰਦਰ ਲੈ ਜਾਣਾ ਸੰਸਾਰ ਦੀ ਸਾਧਨਾ ਹੈ ਧਿਆਨ ਨੂੰ ਬਾਹਰ ਲੈ ਜਾਣਾ ਧਿਆਨ ਬਾਹਰ ਨਹੀਂ ਜਾ ਰਿਹਾ ਦੁਕਾਨ ਨਹੀਂ ਚੱਲ ਸਕਦੀ ਧਿਆਨ ਬਾਹਰ ਨਹੀਂ ਜਾ ਰਿਹਾ ਭੋਜਨ ਨਹੀਂ ਬਣ ਸਕਦਾ ਧਿਆਨ ਬਾਰ ਨਹੀਂ ਜਾ ਰਿਹਾ ਬਾਹਰ ਦੇ ਕੰਮ ਨਹੀਂ ਹੋ ਸਕਦੇ ਜਿਸ ਕੰਮ ਦੇ ਛਿਆਨ ਨਹੀਂ ਉਹ ਕੰਮ sire bhi ਨਹੀਂ ਚੜੇਗਾ ਪਰ ਧਰਮ ਕੋਈ ਬਾਹਰ ਦੀ ਚੀਜ਼ ਨਹੀਂ ਹੈ ਪਰਮਾਤਮਾ ਦਾ ਨਾਮ ਕਿਧਰੇ ਬਾਜ਼ਾਰ ਦੇ ਚੋਂ ਪਹਾੜਾਂ ਦੇ ਚੋਂ ਸੂਰਜ ਚੰਦ ਤਾਰਿਆਂ ਦੇ ਚੋਂ ਜਾਂ ਸਾਗਰ ਦੇ ਚੋਂ ਨਹੀਂ ਲੱਭੇਗਾ ਨਾਉ ਨਿਦ ਅਮਰਤ ਪ੍ਰਭ ਦਾ ਨਾਮ ਦੇਹੀ ਮੇਸ ਕਾ ਵਿਸਾ ਤਨ ਮੇ ਮਨਵਾ ਮਨ ਮੇ ਸਾਚਾ ਸੋ ਸਾਚਾ ਮਿਲ ਸਾਚੇ ਰਾਚਾ ਤਨ ਦੇ ਚ ਮਨ ਹੈ ਤੇ ਮਨ ਦੇ ਚ ਪ੍ਰਭੂ ਦਾ ਨਾਮ ਹੈ ਸੇਵਾ ਸੇ ਮੰਨੂ ਕੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਪਰ ਮਹਾਰਜ ਕ੍ਰਾਂ ਗੁਰਬਾਣੀ ਨੇ ਮਨ ਦੇ ਬਹੁਤ ਸਾਰੇ ਰੂਪ ਬਿਆਨ ਕੀਤੇ ਨੇ ਔਰ ਮਨ अनेका ਰੂਪ ਧਾਰਨ ਕਰ ਸਕਦਾ ਹੈ ਭਗਤ ਕਬੀਰ ਮੰਨੂ ਕਹਿੰਦੇ ਨੇ ਕਬੀਰ ਕੋਕਰ ਭੌਂਕਣਾ ਰੰਗ ਪਿਛੇ ਉੱਠਦਾ ਹੈ ਇਹ ਤੇ ਭੌਂਕਣਾ ਕੁੱਤਾ ਚੁੱਪੀ ਨਹੀਂ ਕਰਦਾ ਕਬੀਰ ਇੰਜ ਕਹਿੰਦੇ ਭਗਤ ਲੋਕ ਫਕੀਰ ਲੋਕ ਕਿਸੇ ਤੋਂ ਵੀ ਦੁਖੀ ਨਹੀਂ ਹੋਏ ਆਪਣੇ ਮਨ ਤੋਂ ਹੀ ਦੁਖੀ ਹੋਏ ਇਹ ਵੀ ਮਹਿਲਸ ਕਰਦਾ ਔਰ ਮੇਰੇ ਖਿਆਲ ਕੋਈ ਵੀ ਕਿਸੇ ਨੂੰ ਦੁਖੀ ਕਰ ਵੀ ਨਹੀਂ ਸਕਦਾ ਹਰ ਮਨੁੱਖ ਆਪਣੇ ਮਨ ਤੋਂ ਹੀ ਦੁਖੀ ਹੁੰਦਾ ਹੈ ਬੜਾ ਯਤਨ ਤੇ ਬੜੀ ਕੋਸ਼ਿਸ਼ ਸੀ ਦੁਖ ਦੇ ਇਹ ਗੁਰੂ ਅਰਜਨ ਦੇਵ ਜੀ ਨੂੰ ਪਰ ਉਦ ਤੱਕ ਤਵੀ ਤਵੀ ਮੁਸਕਰਾਂਦੇ ਰਹੇ ਬੇਸ਼ਤਰ ਮਨੁੱਖ ਨੇ ਫੁੱਲਾਂ ਦੀ ਸਹਿਜ ਤੇ ਵੀ ਰੋਂਦੇ ਰਹਿੰਦੇ ਨੇ ਪਿੱਟਦੇ ਰਹਿੰਦੇ ਕੋਈ ਤੇ ਇਹ ਕਹਿ ਰਿਹਾ ਆਗਿਆ ਮੈਂ ਭੂਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਆ ਜੋ ਜੋ ਹੁਕਮ ਭਾਇਓ ਸਾਹਿਬ ਕਾ ਸੋ ਮਾ ਥੇਲੇ ਮਾਨਿਆ ਇਹ ਭੁਖ ਵੀ ਸਾਡੇ ਲਈ ਸੁਖ ਹੈ ਅਸੀਂ ਅਨੰਦ ਦੇ ਚ ਉਦੇ ਹੁਕਮ ਮੰਨਣ ਦੇ ਚ ਉਦੀ ਰਜ਼ਾ ਦੇ ਚਾਜ਼ੀ ਰਹਿਣ ਦੇ ਜੋ ਅਨੰਦ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨਾ ਹੋਰ ਕਿਧਰੇ ਵੀ ਨਹੀਂ ਸਾਬਕਾ ਜਨ ਆ ਗਏ ਆ ਮੈਂ ਭੁੱਖ ਸੋਈ ਕਰ ਸੋਖਾ ਭੁੱਖ ਨੇ ਵੀ ਸੁਖ ਬਣਾਇਆ ਹੈ ਉਹਦਾ ਰਜ਼ਾ ਮੰਨੇ ਪਰ 36 ਪ੍ਰਕਾਰ ਦੇ ਭੋਜਨ ਛੱਕ ਕੇ ਵੀ ਕਈ ਰੋਂਦੇ ਰਹਿੰਦੇ ਨੇ ਪਿੱਟਦੇ ਰਹਿੰਦੇ ਨੇ ਕੁਝ ਵੀ ਨਹੀਂ ਇਹ ਮਨ ਦੀ ਹਾਲਤ ਹੈ ਮਨ ਦੁੱਖ ਨੂੰ ਸੁਖ ਬਣਾ ਸਕਦਾ ਹੈ ਮਨ ਸੁਖ ਨੂੰ ਵੀ ਦੁੱਖ ਬਣਾ ਸਕਦਾ ਹੈ ਇਸ ਵਾਸਤੇ ਆਖਿਆ ਗਿਆ ਮਨ ਸ਼ੈਤਾਨ ਹੈ ਮਨ ਹੀ ਭਗਵਾਨ ਹੈ ਇੱਕ ਬੀਜ ਦੇ ਚੋਂ ਇੱਕੋ ਹੀ ਵਸਤੂ ਪੈਦਾ ਹੁੰਦੀ ਹੈ ਜਿਵੇਂ ਕਣਕ ਦੇ ਚੋਂ ਕਣਕ ਚਣਿਆਂ ਦੇ ਚੋਂ ਚਣੇ ਬਾਜਰੇ ਦੇ ਚੋਂ ਬਾਜਰਾ ਮਕਾਈ ਦੇ ਚੋਂ ਮਕਾਈ ਪਰ ਮਨ ਐਸਾ ਬੀਜ ਹੈ ਦੇ ਚ ਬਹੁਤ ਕੁਝ ਪੈਦਾ ਹੋ ਸਕਦਾ ਜਿਸ ਤਰ੍ਹਾਂ ਦੀ ਇਸ ਨੂੰ ਧਰਤੀ ਮਿਲੇ ਵੈਸਾ ਇਸ ਦੇ ਚ ਜੋ ਹੈ ਪੈਦਾ ਹੋ ਜਾਂਦੇ ਧਰਤੀ ਦਾ ਮਿਲਣਾ ਜਿਸ ਤਰ੍ਹਾਂ ਦੀ ਸੋਸਾਇਟੀ ਸੰਗਤ ਮਿਲੇ ਜਿਸ ਤਰ੍ਹਾਂ ਦਾ ਮਾਹੌਲ ਬਣੇ ਕਬੀਰ ਕਹਿੰਦੇ ਨੇ ਇਹ ਮੇਰਾ ਮਨ ਭੌਂਕਣਾ ਕੁੱਤਾ ਹੈ ਕਬੀਰ ਕੋਖਰ ਭੌਂਕਣਾ ਇੱਕ ਖੂਬੀ ਹੈ ਭਗਤਾਂ ਵਿੱਚ ਔਗਣਾਂ 나 ਵੀ ਅਵੰਤੇ ਔਗਣਾ ਨੂੰ ਕਬੂਲ ਕਰਦੇ ਨੇ ਕਮਜ਼ੋਰੀ 나 ਵੀ ਹੋਵੇ ਕਮਜ਼ੋਰੀ ਨੂੰ ਕਬੂਲ ਕਰਦੇ ਨੇ ਔਰ ਮਨੁੱਖ ਔਗਣਾ ਨਾਲ ਭਰਿਆ ਵੀ ਹੋਵੇ ਤਾਂ ਵੀ ਕਬੂਲ ਨਹੀਂ ਕਰਦਾ ਮੰਦਰ ਨਹੀਂ ਕਬੂਲ ਨਹੀਂ ਕਰਦਾ ਅਗਰ ਕੋਈ ਬਿਮਾਰੀ ਨੂੰ ਕਬੂਲ ਹੀ ਨਹੀਂ ਕਰ ਰਿਹਾ ਤਾਂ ਫਿਰ ਤੇ ਇਲਾਜ ਹੋਣਾ ਵੀ ਮੁਸ਼ਕਿਲ ਹੈ ਮਨੁੱਖ ਆਪਣੇ ਔਗਣ ਕਬੂਲ ਨਹੀਂ ਕਰਦਾ ਔਗਣ ਮਾਨਸਿਕ ਰੋਗ ਹੈ ਔਗਣ ਮਨ ਦਾ ਰੋਗ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕਹਿੰਦੇ ਨਾਨਕ ਔਗਣ ਜੇ ਤੜੇ ਤੇ ਤੜੇ ਗਲੀ ਜ਼ੰਜੀਰ ਗੱਲ ਦੇ ਚ ਫਾਈਆਂ ਨੇ ਕੀ ਔਗਣ ਜਿਤਨੇ ਔਗਣ ਨੇ ਉਤਨੇ ਹੀ ਜ਼ੰਜੀਰਾਂ ਵਿੱਚ ਜਕੜਿਆ ਹੋਇਆ ਹੈ ਪਕੜਿਆ ਹੋਇਆ ਇਤਨਾ ਹੀ ਉਹ ਗ੍ਰਫਤਾਰ ਹੈ ਮਨ ਨੂੰ ਗ੍ਰਫਤ ਦੇ ਚੈ ਪਕੜ ਦੇ ਚੈ ਨਾਨਕ ਔਗਣ ਜੇ ਤੜੇ ਤੇ ਤੜੇ ਗਨੀ ਜੀ ਹਰ ਔਗਣ ਦੁੱਖ ਨੂੰ ਜਨਮ ਦਿੰਦਾ ਹੈ ਹਰ ਔਗਣ ਵਿਪਤਾ ਨੂੰ ਜਨਮ ਦਿੰਦਾ ਹੈ ਔਗਣ ਅੰਧਕਾਰ ਹੈ ਗੁਣ ਪ੍ਰਕਾਸ਼ ਹੈ ਗੁਣ ਕੋਮਲ ਨੇ ਗੁਣ ਚਾਨਣਾ ਕਬੀਰ ਕਹਿੰਦੇ ਨੇ ਇਹ ਮਨ ਭੌਂਕਣਾ ਕੋਤਾ ਹੈ। ਕਰੰਗ ਪਿਛੇ ਉਠਦਾ ਹੈ। ਕਰੰਗ ਉਸ ਨੂੰ ਕਹਿੰਦੇ ਨੇ ਹਡੀਆਂ ਦਾ ਢਾਂਚਾ ਰਹਿ ਗਏ ਮਾਸ ਉੱਪਰ ਨਹੀਂ ਹੈ ਉਹਨੂੰ ਰੰਗ ਕਹਿੰਦੇ ਹਨ ਇਹ ਰੰਗ ਦੀ ਤਰਫ ਦੌੜਦਾ ਹੈ ਹੱਡੀ ਨੂੰ ਮੋਚ ਬੰਦ ਹੈ ਔਰ ਆਪਣਾ ਹੀ ਮੂਹ ਜ਼ਖਮੇ ਹੋ ਕੇ ਜਦ ਖੂਨ ਜ਼ਬਾਨ ਉਤੇ ਪੈਂਦਾ ਹੈ ਇਹਨੂੰ ਹੱਡੀ ਦਾ ਰਸ ਸਮਝ ਕੇ ਰਸ ਲੈਂਦਾ ਜਦ ਕਿ ਉਸ ਦਾ ਆਪਣਾ ਹੀ ਖੂਨ ਹੈ ਰੰਗ ਪਿੱਛੇ ਉੱਠ ਜਾ ਕਰਮੀ ਸਤਗੁਰੂ ਪਾਇਆ ਜਿਨ ਹਉ ਲਿਆ ਛੜਾਇਆ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਹੀ ਪਾਤਸ਼ਾਹ ਮਨ ਨੂੰ ਇੰਜ ਕਹਿੰਦੇ ਨੇ ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ ਮੱਲਾ ਪਹਿਲੇ ਗੁਰੂ ਨਾਨਕ ਦੇ ਬੋਲ ਨੇ ਅਰਥ ਕਰਨ ਲੱਗੇ ਵੀ ਮਨੁੱਖ ਦੀ ਜ਼ਬਾਨ ਕਮ ਦੀ ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ ਏ ਖੁਦਾ ਤੂੰ ਤੇ ਸਾਦਰ ਦੀ ਤਰ੍ਹਾਂ ਰਹਿਮਤਾ ਕਰਨ ਵਾਲਾ ਉਹ ਤੇ ਸਮੁੰਦਰ ਦੀ ਤਰ੍ਹਾਂ ਬਖਸ਼ਿਸ਼ਾਂ ਕਰਨ ਵਾਲਾ ਹੈ। ਉਹ ਤੇ ਗੁਨਾ ਦਾ ਸਾਗਰ ਹੈ ਪਰ ਮਨ ਮੈਂ ਮਨ ਕਮੇ ਕਮ ਤਰੇ ਤੂੰ ਦਰਿਆ ਉਹ ਖੁਦ ਆਇਆ। ਫੀਕਾਰਕਾਰ ਤੇ ਲਿਖ ਦਿੰਦੇ ਨੇ ਅਰਥ ਪਰ ਚੰਗੇ ਚੰਗੇ ਅਰਥਕਾਰਾਂ ਦੀ ਅਰਥ ਕਰਨ ਲੱਗਿਆਂ ਜ਼ਬਾਨ ਲੜਖੜਾਂ ਦੀ। ਸਤਿਗੁਰ ਕੀ ਕਹਿ ਰਹੇ ਨੇ। ਵੈਰਾਗ ਤੇ ਤਿਆਗ ਦੀ ਮੂਰਤੀ ਧਨਵਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਪਰਮਾਨਨ ਕਰਦੇ ਨੇ ਮਨ ਰੇ ਕੌਣ ਕੁ ਮਤ ਤੈ ਲੈਨੇ ਇਹ ਕਿਹੜੀ ਬਾਤ ਬੈੜੀ ਮਤ ਤੋਂ ਲੈ ਲਈ ਹੁਣ ਥੋੜਾ ਜਿਹਾ ਮੈਂ ਅਰਜ਼ ਕਰਦੇ ਆ ਜਿਵੇਂ ਸਰੀਰ ਦੇ ਚ ਸਵਾਸ ਚਲਦੇ ਨੇ ਮਨ ਦੇ ਚ ਵਿਚਾਰ ਚਲਦੇ ਨੇ ਹੁਣ ਵੀ ਚਲਦੇ ਹੋਣਗੇ ਤੁਹਾਡੇ ਮਨ ਦੇ ਚ ਮੇਰੇ ਮਨ ਦੇ ਚ ਸਰੀਰ ਦੇ ਅੰਦਰ ਨਸਾਂ ਦੇ ਚ ਖੂਨ ਗਰਦਿਸ਼ ਕਰਦਾ ਹੈ ਮਨੁੱਖ ਦੇ ਅੰਦਰ ਹਰ ਵਕ ਦੀਆਂ ਯਾਦਾਂ ਚਲਦੀਆਂ ਨੇ ਸੋਚਣੀ ਚਲਦੀ ਹੈ ਇਹ ਮਨ ਦੀ ਜ਼ਿੰਦਗੀ ਹੈ ਵਿਚਾਰ ਚਲਦੇ ਨੇ ਯਾਦਾਂ ਚਲਦੀਆਂ ਨੇ ਸੋਚਣੀ ਚਲਦੀ ਹੈ ਜਿਸ ਤਰ੍ਹਾਂ ਸਰੀਰ ਦੇ ਵਿੱਚ ਸਵਾਸ ਚਲਦੇ ਨੇ ਨਸਾਂ ਦੇ ਵਿੱਚ ਖੂਨ ਚਲਦਾ ਹੈ ਖੂਨ ਦੀ ਗਰਦਿਸ਼ ਸਵਾਸਾਂ ਦੀ ਗਰਦਿਸ਼ ਸਰੀਰ ਦੀ ਜ਼ਿੰਦਗੀ ਹੈ ਵਿਚਾਰਾਂ ਦੀ ਗਰਦਿਸ਼ ਸੋਚਣੀ ਦੀ ਗਰਦਿਸ਼ ਯਾਦਾਂ ਦੀ ਗਰਦਿਸ਼ ਮਨ ਦੀ ਜ਼ਿੰਦਗੀ ਹੈ ਇਹ ਹੀ ਮਨ ਹੈ ਮੇਰਾ ਮਨ ਕੀ ਹੈ ਜੋ ਮੇਰੀਆਂ ਯਾਦਾਂ ਨੇ ਮੈਂ ਜੋ ਯਾਦ ਕਰਦੇ ਹਾਂ ਮੇਰਾ ਮਨ ਕੀ ਹੈ ਜੋ ਮੇਰੀ ਸੋਚਣੀ ਹੈ ਜੋ ਮੇਰੀ ਬੁੱਧ ਹੈ ਮੇਰਾ ਮਨ ਕੀ ਹੈ ਜੋ ਮੇਰੇ ਵਿਚਾਰ ਨੇ